ਦੇਖੋ, ਭਾਜਪਾ ਦੀ ਜਿਹੜੀ ਮਾਨਸਿਕਤਾ ਹੈ ਪੰਜਾਬ ਨੂੰ ਲੈ ਕੇ, ਉਹ ਇੱਕ ਵਾਰ ਫੇਰ ਸਾਰਿਆਂ ਦੇ ਸਾਹਮਣੇ ਆਈ ਔਰ ਇਸ ਵਾਰ ਤੇ ਬਹੁਤ ਵੱਡਾ ਹਮਲਾ ਹੈ। ਇਹ ਕੋਈ ਆਮ ਸਧਾਰਨ ਘਟਨਾ ਨਹੀਂ ਹੈ। ਜਿਸ ਤਰੀਕੇ ਨਾਲ ਕੱਲ ਇਕਨੋਮਿਕ ਟਾਈਮਸ ਨੇ ਖਬਰ ਲਾਈ ਹੈ ਕਿ ਆਉਣ ਵਾਲੇ ਪਾਰਲੀਮੈਂਟ 'ਚ ਚੰਡੀਗੜ੍ਹ ਦਾ ਜਿਹੜੀ ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਪੰਜਾਬ ਦੀ ਕੈਪੀਟਲ ਦੇ ਤੌਰ ਤੇ ਸ਼ਹਿਰ ਵਸਾਇਆ ਸੀ, ਉਸ ਚੰਡੀਗੜ੍ਹ ਨੂੰ ਪੂਰੇ ਤਰੀਕੇ ਨਾਲ ਕੇਂਦਰ ਦੀ ਭਾਜਪਾ ਸਰਕਾਰ ਆਪਣੇ ਕੰਟਰੋਲ 'ਚ ਲੈਣਾ ਚਾਹੁੰਦੀ ਹੈ ਔਰ ਪੰਜਾਬ ਦਾ ਹੱਕ ਖਤਮ ਕਰਨਾ ਚਾਹੁੰਦੀ ਹੈ। ਪਹਿਲੀ ਗੱਲ ਤੇ ਅਸੀਂ ਇਹਦਾ ਠੋਕ ਵਜਾ ਕੇ ਵਿਰੋਧ ਕਰਦੇ ਹਾਂ, ਕਿਉਂਕਿ ਸਾਡਾ ਇਮੋਸ਼ਨਲੀ, ਹਿਸਟੋਰੀਕਲੀ ਔਰ ਲੀਗਲੀ ਸਾਡਾ ਅਧਿਕਾਰ ਹੈ ਚੰਡੀਗੜ੍ਹ ਤੇ। ਦੂਸਰਾ, ਇਹ ਮੈਂ ਬੜਾ ਸਪਸ਼ਟ ਕਰਦਾ ਕੇਂਦਰ ਦੀ ਭਾਜਪਾ ਸਰਕਾਰ ਨੂੰ ਕਿ ਪੰਜਾਬ ਗੈਰਤਮੰਦ ਲੋਕਾਂ ਦੀ ਧਰਤੀ ਹੈ। ਤੁਸੀਂ 100 ਵਾਰ ਨਫ਼ਰਤ ਕਰੋ ਪੰਜਾਬ ਨਾਲ, ਲੇਕਿਨ ਪੰਜਾਬ ਆਪਣੇ ਹੱਕਾਂ ਤੇ ਡਾਕਾ ਨਹੀਂ ਵੱਜਣ ਦਊਗਾ। ਚੰਡੀਗੜ੍ਹ ਨੂੰ ਪੰਜਾਬ ਦੀ ਕੈਪੀਟਲ ਦੇ ਤੌਰ ਤੇ ਵਸਾਇਆ ਗਿਆ ਸੀ। ਇਹ ਤੇ ਅਨਫੋਰਚੂਨੇਟ ਹੈ ਕਿ ਪਿਛਲੇ 60-65 ਸਾਲਾਂ 'ਚ ਰੀਆਰਗੇਨਾਈਜ਼ ਜਦੋਂ ਦਾ ਪੰਜਾਬ ਹੋਇਆ, ਉਸ ਤੋਂ ਬਾਅਦ ਲਗਾਤਾਰ ਕਿਸੇ ਨੇ ਵੀ ਪੰਜਾਬ ਦਾ ਜਿਹੜਾ ਹੱਕ ਹੈ ਪੂਰੀ ਤਰੀਕੇ ਨਾਲ ਚੰਡੀਗੜ੍ਹ ਤੇ ਨਹੀਂ ਜਿਹੜਾ ਜਤਾਇਆ। ਔਰ ਉਹਦਾ ਕਾਰਨ ਹੈ ਕਿ ਅੱਜ ਭਾਜਪਾ ਦੀ ਜਿਹੜੀ ਤਾਨਾਸ਼ਾਹੀ ਹੈ, ਭਾਜਪਾ ਦੀ ਜਿਹੜੀ ਗੁੰਡਾਗਰਦੀ ਹੈ, ਦਾਦਾਗਿਰੀ ਹੈ, ਪੰਜਾਬੀਆਂ ਨੂੰ ਲੈ ਕੇ ਜਿਹੜੀ ਨਫ਼ਰਤ ਹੈ ਤੁਹਾਡੀ, ਸਿੱਖਾਂ ਨੂੰ ਲੈ ਕੇ ਨਫ਼ਰਤ ਹੈ, ਉਹ ਇੱਕ ਵਾਰ ਫੇਰ ਉਜਾਗਰ ਹੋਈ ਆ। ਅਸੀਂ ਇਹਦਾ ਆਉਣ ਵਾਲੇ ਪਾਰਲੀਮੈਂਟ ਸੈਸ਼ਨ 'ਚ ਵੀ ਵਿਰੋਧ ਕਰਾਂਗੇ। ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਕਹਿ ਚੁੱਕੇ ਆ, ਅਸੀਂ ਹਰ ਤਰੀਕੇ ਨਾਲ ਚੰਡੀਗੜ੍ਹ ਨੂੰ ਕਿਸੇ ਵੀ ਜਿਹੜਾ ਕੋਈ ਵੀ ਸਰਕਾਰ ਹੋਵੇ, ਚੰਡੀਗੜ੍ਹ ਤੋਂ ਪੰਜਾਬ ਦਾ ਹੱਕ ਨਹੀਂ ਖੋਹ ਸਕਦੀ। ਇਹ ਸਾਡਾ ਲੈਜੀਟੀਮੇਟ ਹੱਕ ਹੈ। ਇਹ ਟੈਂਪਰੇਰੀ ਪ੍ਰੋਵੀਜ਼ਨ ਸੀ 1966 ਦਾ ਕਿ ਜਿੰਨਾ ਚਿਰ ਹਰਿਆਣਾ ਆਪਣੀ ਕੈਪੀਟਲ ਨਹੀਂ ਵਸਾ ਲੈਂਦਾ, ਓਨਾ ਚਿਰ ਇਹਨੂੰ ਇਹ ਜਿਹੜਾ ਇੰਤਜ਼ਾਮ ਕੀਤਾ ਸੀ ਟੈਂਪਰੇਰੀ ਯੂਨੀਅਨ ਟੈਰੀਟਰੀ ਦਾ। ਲੇਕਿਨ ਸਾਡੀ ਮੰਗ ਹੈ ਕਿ ਚੰਡੀਗੜ੍ਹ ਪੂਰੀ ਤਰੀਕੇ ਨਾਲ ਹੁਣ ਪੰਜਾਬ ਨੂੰ ਜਿਹੜਾ ਵਾਪਸ ਹੋਣਾ ਚਾਹੀਦਾ। ਔਰ ਦੇਸ਼ 'ਚ ਜਿੰਨੇ ਵੀ ਸਟੇਟ ਹੈ, ਹਮੇਸ਼ਾ ਜਿਹੜੀ ਕੈਪੀਟਲ ਉਹ ਪੇਰੈਂਟ ਸਟੇਟ ਨੂੰ ਗਈ ਹੈ ਔਰ ਪੇਰੈਂਟ ਸਟੇਟ ਚੰਡੀਗੜ੍ਹ ਦੇ ਮਾਮਲੇ 'ਚ ਪੰਜਾਬ ਹੈ। ਭਾਜਪਾ ਦੀ ਇਸ ਤਾਨਾਸ਼ਾਹੀ ਦਾ ਅਸੀਂ ਵਿਰੋਧ ਕਰਦੇ ਹਾਂ। ਆਉਣ ਵਾਲੇ ਟਾਈਮ 'ਚ ਇੱਥੇ ਵੱਡਾ ਸੰਘਰਸ਼ ਵੀ ਕਰਾਂਗੇ। ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਤਗੜੇ ਹੋ ਜਾਈਏ। ਅੱਜ ਅਗਰ ਚੰਡੀਗੜ੍ਹ ਇਹਨਾਂ ਨੇ ਆਪਣੇ ਕੋਲ ਖੋਹ ਲਿਆ ਤੇ ਫਿਰ ਪੰਜਾਬ ਤੇ ਜਿਹੜੀ ਪੰਜਾਬ ਦਾ ਜਿਹੜਾ ਵਿਰਸਾ ਹੈ, ਪੰਜਾਬ ਦਾ ਜਿਹੜਾ ਕਲਚਰ ਹੈ, ਪੰਜਾਬ ਜਿਹੜੀ ਗੁਰੂਆਂ ਦੀ ਧਰਤੀ ਹੈ, ਜਿੱਥੇ ਮਾੜੀ ਨਜ਼ਰ ਭਾਜਪਾ ਰੱਖੀ ਬੈਠੀ ਹੈ, ਫਿਰ ਉਹਦੇ ਤੇ ਬਹੁਤ ਖਤਰੇ ਵੱਧ ਜਾਣੇ ਆ। ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਲੜਾਈ ਲੜਨ ਦੀ ਲੋੜ ਹੈ।